ਫਾਰਮ ਤੇ ਆਇਆ ਹੋਇਆ ਹੈ, ਜੋ ਕਿ ਇਸ ਵਕਤ ਛੇ ਵਜੇ ਇੱਕ ਲੱਖ ਪੱਚੀ ਹਜ਼ਾਰ ਪਾਣੀ ਕਿਊਸਕ ਫੁੱਟ ਚੱਲ ਰਿਹਾ ਹੈ ਤੇ ਇਸ ਤੋਂ ਬਾਅਦ ਸ਼ਾਮ ਸੱਤ ਵਜੇ ਪਾਣੀ ਤੋਂ ਦੋ ਫੁੱਟ ਹੋਰ ਵਧੇਗਾ, ਕਿਉਂਕਿ ਇਸ ਵਿੱਚ ਛਪੰਜਾ ਹਜ਼ਾਰ ਪਾਣੀ ਹੋਰ ਆ ਰਿਹਾ ਹੈ। ਇਸ ਲਈ ਖਰੜੇ ਫਿਰੋਜ਼ਪੁਰ ਏਰੀਏ ਵਾਲੇ ਲੋਕਾਂ ਨੂੰ ਜਾਂ ਮੱਖੂ ਏਰੀਏ ਵਾਲੇ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਖੇਤਾਂ ਦਾ ਸਮਾਨ ਬਾਹਰ ਕੱਢ ਲਓ, ਕਿਉਂਕਿ ਪਾਣੀ ਦਾ ਤੰਡ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸਤਲੁਜ ਦਰਿਆ ਦਾ ਪਾਣੀ ਹੁਣ ਲਗਾਤਾਰ ਦਸ ਦਿਨ ਕਰੀਬ ਇਸ ਤਰ੍ਹਾਂ ਹੀ ਚੱਲੇਗਾ। ਆਪਣਾ ਆਪਣਾ ਜੋ ਦਰਿਆ ਦੇ ਅੰਦਰ ਵਾਲੇ ਘਰ ਹਨ, ਉਹ ਲਗਭਗ ਆਪਣਾ ਸਮਾਨ ਨੂੰ ਬਾਹਰ ਪਹੁੰਚਾ ਲੈਣਾ ਔਰ ਪਸ਼ੂਆਂ ਤੋਂ ਫਾਰਮ ਤੇ ਆਇਆ ਹੋਇਆ ਹੈ, ਜੋ ਕਿ ਇਸ ਵਕਤ ਛੇ ਵਜੇ ਇੱਕ ਲੱਖ ਪੱਚੀ ਹਜ਼ਾਰ ਪਾਣੀ ਕਿਊਸਕ ਫੁੱਟ ਚੱਲ ਰਿਹਾ ਹੈ ਤੇ ਇਸ ਤੋਂ ਬਾਅਦ ਸ਼ਾਮ ਸੱਤ ਵਜੇ ਪਾਣੀ ਦੋ ਫੁੱਟ ਹੋਰ ਵਧੇਗਾ, ਕਿਉਂਕਿ ਇਸ ਵਿੱਚ ਛਪੰਜਾ ਹਜ਼ਾਰ ਪਾਣੀ ਹੋਰ ਆ ਰਿਹਾ ਹੈ। ਇਸ ਲਈ ਖਰੜੇ ਫਿਰੋਜ਼ਪੁਰ ਏਰੀਏ ਵਾਲੇ ਲੋਕਾਂ ਨੂੰ ਜਾਂ ਮੱਖੂ ਏਰੀਏ ਵਾਲੇ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਖੇਤਾਂ ਦਾ ਸਮਾਨ ਬਾਹਰ ਕੱਢ ਲਓ, ਕਿਉਂਕਿ ਪਾਣੀ ਦਾ ਤੰਡ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸਤਲੁਜ ਦਰਿਆ ਦਾ ਪਾਣੀ ਹੁਣ ਲਗਾਤਾਰ ਦਸ ਦਿਨ ਕਰੀਬ ਇਸ ਤਰ੍ਹਾਂ ਹੀ ਚੱਲੇਗਾ। ਆਪਣਾ ਆਪਣਾ ਜੋ ਦਰਿਆ ਦੇ ਅੰਦਰ ਵਾਲੇ ਘਰ ਹਨ, ਉਹ ਲਗਭਗ ਆਪਣਾ ਸਮਾਨ ਨੂੰ ਬਾਹਰ ਪਹੁੰਚਾ ਲੈਣਾ ਔਰ ਪਸ਼ੂਆਂ ਤੋਂ।